ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਅੱਜ ਫਿਰ ਆਪਾਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਰੋਮਿਕਾ ਜੀ ਦੀ ਆ। ਸਿਸਟਰ ਰੋਮਿਕਾ ਜੀ 2011 ਦੇ ਵਿੱਚ ਜਦੋਂ ਪਲੱਸ 2 ਦੇ ਪੇਪਰ ਦੇਣ ਦੇ ਲਈ ਗਏ ਤੇ ਸਿਸਟਰ ਜੀ ਆਪਣੇ ਪੇਪਰ ਦੇ ਵਿੱਚ ਪਰਚੀ ਲੈ ਕੇ ਗਏ ਤੇ ਜਦੋਂ ਇਹਨਾਂ ਨੇ ਪਰਚੀ ਚਲਾਈ ਤੇ ਇਹਨਾਂ ਦੀ ਜਿਹੜੀ ਪਰਚੀ ਸੀਗੀ ਉਹ ਫੜ ਹੋ ਗਈ। ਤੇ ਉਸ ਤੋਂ ਬਾਅਦ ਕਹਿੰਦੇ ਕਿ ਉਹਨਾਂ ਨੇ, ਟੀਚਰਸ ਨੇ ਇਹਨਾਂ ਦਾ ਪੇਪਰ ਫੜ ਲਿਆ ਤੇ ਇਹਨਾਂ ਨੂੰ ਪੇਪਰ ਵਾਪਸ ਨਹੀਂ ਦਿੱਤਾ। ਤੇ ਸਿਸਟਰ ਜੀ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਤੇ ਸਿਸਟਰ ਜੀ ਕਹਿੰਦੇ ਹੋਰ ਵੀ ਬਹੁਤ ਜ਼ਿਆਦਾ ਮੁਸ਼ਕਿਲਾਂ ਇਹਨਾਂ ਦੇ ਜੀਵਨ ਦੇ ਵਿੱਚ ਸੀਗੀਆਂ। ਸਿਸਟਰ ਜੀ ਕਹਿੰਦੇ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਸੀਗੀ ਕਿ ਇਹਨਾਂ ਨੂੰ ਲੱਗਦਾ ਸੀਗਾ ਕਿ ਇਹ ਫੇਲ ਹੋ ਜਾਣਗੇ। ਤੇ ਇਸੇ ਤਰ੍ਹਾਂ ਕਹਿੰਦੇ ਕਿ ਜਿਹੜੇ ਸਾਡੇ ਦੇਵੀ ਦੇਵਤੇ ਸੀ, ਜਿਨ੍ਹਾਂ ਨੂੰ ਇਹ ਮੰਨਦੇ ਸੀਗੇ, ਕਹਿੰਦੇ ਮੈਂ ਉਹਨਾਂ ਨਾਲ ਹਮੇਸ਼ਾ ਇਹੀ ਗੱਲ ਕਰਦੀ ਸੀ, ਹਮੇਸ਼ਾ ਅਕਸਰ ਮੈਂ ਉਹਨਾਂ ਨੂੰ ਇਹੀ ਪੁੱਛਦੀ ਸੀਗੀ ਕਿ ਮਤਲਬ ਮੇਰੀਆਂ ਮੁਸ਼ਕਿਲਾਂ ਦਾ ਜਿਹੜਾ ਆ ਹੱਲ ਕਦੋਂ ਹੋਵੇਗਾ ਤੇ ਸੱਚਾ ਰੱਬ ਕਿੱਥੇ ਹੈ। ਸਿਸਟਰ ਜੀ ਕਹਿੰਦੇ ਕਿ 2011 ਦੇ ਵਿੱਚ ਜਦੋਂ ਇਹਨਾਂ ਦੀ ਪਰਚੀ ਫੜੀ ਗਈ, ਉਸ ਤੋਂ ਬਾਅਦ ਕੀ ਹੋਇਆ, ਪਰਚੀ ਫੜਨ ਤੋਂ ਬਾਅਦ ਬਹੁਤ ਜ਼ਿਆਦਾ ਟੈਨਸ਼ਨ 'ਚ ਰਹਿਣ ਲੱਗੇ। ਇਹਨਾਂ ਨੂੰ ਡਰ ਸੀਗਾ ਕਿ ਇਹ ਫੇਲ ਹੋ ਜਾਣਗੇ। ਸਿਸਟਰ ਜੀ ਕਹਿੰਦੇ ਕਿ ਅਚਾਨਕ ਇਹਨਾਂ ਨੂੰ ਇੱਕ ਮਸੀਹ ਦੇ ਵਿੱਚ ਜੋ ਲੇਡੀ ਸੀਗੇ ਕੋਈ, ਉਹ ਇਹਨਾਂ ਨੂੰ ਟੱਕਰੇ। ਉਹ ਭੈਣ ਇਹਨਾਂ ਨੂੰ ਜਦੋਂ ਮਿਲੇ ਤੇ ਉਸ ਭੈਣ ਨੇ ਸਿਸਟਰ ਜੀ ਨੂੰ ਕਿਹਾ ਕਿ ਤੂੰ ਟੈਨਸ਼ਨ ਨਾ ਲੈ, ਕਿ ਮਤਲਬ ਕਿ ਤੇਰੇ ਸਾਰੀਆਂ ਮੁਸ਼ਕਿਲਾਂ ਦਾ ਹੱਲ ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋਲ ਆ। ਤੇ ਭੈਣ ਨੇ ਕਿਹਾ, ਸਿਸਟਰ ਜੀ ਨੂੰ ਕਿਹਾ ਕਿ ਤੂੰ ਫੇਲ ਨਹੀਂ ਹੁੰਦੀ, ਤੂੰ ਪਾਸ ਹੋਵੇਂਗੀ, ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਤੈਨੂੰ ਪਿਆਰ ਕਰਦੇ ਨੇ। ਤੇ ਸਿਸਟਰ ਜੀ ਕਹਿੰਦੇ ਕਿ ਮੈਨੂੰ ਫਸਟ ਟਾਈਮ ਕਿਸੇ ਨੇ ਇਹ ਗੱਲ ਕਹੀ ਕਿ ਪਰਮੇਸ਼ਵਰ ਤੈਨੂੰ ਪਿਆਰ ਕਰਦੇ ਨੇ। ਤੇ ਸੱਚਮੁੱਚ ਸਿਸਟਰ ਜੀ ਕਹਿੰਦੇ ਕਿ ਉਸ ਦਿਨ ਉਹਨਾਂ ਨੇ ਕਿਹਾ ਕਿ ਤੂੰ ਆਪਣਾ ਜੀਵਨ ਪ੍ਰਭੂ ਨੂੰ ਦੇ ਦੇ ਤੇ ਤੇਰੇ ਸਾਰੀਆਂ ਮੁਸ਼ਕਿਲਾਂ ਦਾ ਜਿਹੜਾ ਹੱਲ ਉਹ ਹੋ ਜਾਏਗਾ। ਤੇ ਸਿਸਟਰ ਜੀ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਪ੍ਰਾਰਥਨਾ ਕਰਿਆ ਕਰੋ। ਸਿਸਟਰ ਜੀ ਕਹਿੰਦੇ ਕਿ ਮੈਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ। ਤੇ ਉਹਨਾਂ ਨੇ ਪਰਮੇਸ਼ਰ ਦਾ ਵਚਨ ਇਹਨਾਂ ਨੂੰ ਜਦੋਂ ਦੱਸਿਆ, ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਸਿਸਟਰ ਜੀ ਕਹਿੰਦੇ ਕਿ ਜਦੋਂ ਮੈਂ ਪ੍ਰਾਰਥਨਾ ਕੀਤੀ ਤੇ ਕਹਿੰਦੇ ਮੈਨੂੰ ਪਵਿੱਤਰ ਆਤਮਾ ਜੀ ਨੇ ਛੋਹਿਆ। ਔਰ ਉਸ ਤੋਂ ਬਾਅਦ ਕਹਿੰਦੇ ਜਦੋਂ ਇਹਨਾਂ ਨੂੰ ਪਵਿੱਤਰ ਆਤਮਾ ਜੀ ਨੇ ਛੋਹਿਆ, ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਜੀਵਨ ਸੀਗਾ, ਜੋ ਇਹਨਾਂ ਦੇ ਜੀਵਨ ਦੇ ਵਿੱਚ ਮੁਸ਼ਕਿਲਾਂ ਚੱਲ ਰਹੀਆਂ ਸੀਗੀਆਂ, ਉਹ ਸਾਰੀਆਂ ਮੁਸ਼ਕਿਲਾਂ ਪਰਮੇਸ਼ਵਰ ਨੇ ਦੂਰ ਕੀਤੀਆਂ। ਔਰ ਸੱਚਮੁੱਚ ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਇਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਨੂੰ ਗਾਉਣ ਦਾ ਬਹੁਤ ਸ਼ੌਂਕ ਸੀਗਾ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਇਹ ਚਾਹੁੰਦੇ ਸਨ ਕਿ ਇਹ ਦੁਨਿਆਵੀ ਜਿਹੜੇ ਗਾਣੇ ਆ ਉਹ ਗਾਉਣ, ਪਰ ਇਹ ਹਰ ਵਾਰ ਜਿੱਥੇ ਵੀ ਕਿਤੇ ਆਡੀਸ਼ਨ ਦੇ ਲਈ ਜਾਂਦੇ ਸੀਗੇ, ਉੱਥੇ ਫੇਲ ਹੋ ਜਾਂਦੇ ਸੀਗੇ, ਹਰ ਵਾਰ ਇਹ ਫੇਲ ਹੋ ਜਾਂਦੇ ਸੀਗੇ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਗਾਉਣ ਦਾ ਸ਼ੌਂਕ ਸੀਗਾ। ਕਹਿੰਦੇ ਕਿ ਇਹਨਾਂ ਦੀ ਆਵਾਜ਼ ਪਹਿਲਾਂ ਇੰਨੀ ਸੋਹਣੀ ਨਹੀਂ ਸੀਗੀ, ਇੰਨਾ ਵਧੀਆ ਇਹ ਨਹੀਂ ਗਾ ਪਾਉਂਦੇ ਸੀਗੇ, ਪਰ ਫਿਰ ਵੀ ਇਹਨਾਂ ਨੂੰ ਸ਼ੌਂਕ ਸੀਗਾ ਗਾਉਣ ਦਾ। ਸਿਸਟਰ ਜੀ ਕਹਿੰਦੇ ਕਿ ਜਦੋਂ ਪ੍ਰਭੂ ਦੇ ਵਿੱਚ ਆਏ ਅਤੇ ਆਂਢ ਗੁਆਂਢ ਦੇ ਵਿੱਚ ਜਿਵੇਂ ਕਿ ਕਹਿੰਦੇ ਕਿ ਛੋਟੀਆਂ ਬੰਦਗੀਆਂ ਹੁੰਦੀਆਂ ਆ ਘਰਾਂ ਦੇ ਵਿੱਚ, ਕਹਿੰਦੇ ਕਿ ਉੱਥੇ ਗੀਤ ਭਜਨ ਗਾਉਣ ਦੇ ਲਈ ਜਾਇਆ ਕਰਦੇ ਸੀਗੇ। ਅਕਸਰ ਕਹਿੰਦੇ ਜ਼ਬੂਰ ਭਜਨ ਗਾਉਂਦੇ ਰਹਿੰਦੇ ਸੀਗੇ। ਸਿਸਟਰ ਜੀ ਕਹਿੰਦੇ ਕਿ ਮੈਂ ਕੋਈ ਵੀ ਐਸਾ ਮੌਕਾ ਨਹੀਂ ਛੱਡਦੀ ਸੀਗੀ ਕਿ ਜਿੱਥੇ ਮੈਨੂੰ ਗਾਉਣ ਦਾ ਮੌਕਾ ਮਿਲੇ ਅਤੇ ਮੈਂ ਪਹੁੰਚਾਂ ਨਾ। ਸਿਸਟਰ ਜੀ ਕਹਿੰਦੇ ਕਿ ਮੈਂ ਬਹੁਤ ਲਗਨ ਦੇ ਨਾਲ, ਬਹੁਤ ਪਿਆਰ ਦੇ ਨਾਲ ਪਰਮੇਸ਼ਰ ਦੀ ਅਰਾਧਨਾ ਕਰਦੀ ਰਹੀ, ਕਿਉਂਕਿ ਪਰਮੇਸ਼ਰ ਦੀ ਬੁਲਾਹਟ ਸੀਗੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਅਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਕਿਸੇ ਖਾਸ ਕੰਮ ਦੇ ਲਈ ਚੁਣਿਆ ਹੋਇਆ ਸੀਗਾ। ਸਿਸਟਰ ਜੀ ਕਹਿੰਦੇ ਕਿ ਜਦੋਂ ਇਹ ਪ੍ਰਭੂ ਦੇ ਵਿੱਚ ਆਏ, ਉਸ ਤੋਂ ਬਾਅਦ ਇਹਨਾਂ ਦੀ ਫੈਮਿਲੀ ਨੇ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕੀਤਾ। ਜਦੋਂ ਇਹ ਚਰਚ ਜਾਣ ਲੱਗੇ, ਸਿਸਟਰ ਜੀ ਕਹਿੰਦੇ ਕਿ ਉਸ ਸਮੇਂ ਇਹਨਾਂ ਦੇ ਫੈਮਿਲੀ ਵੱਲੋਂ ਇਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਹੋਇਆ ਅਤੇ ਇਹਨਾਂ ਦੇ ਘਰ ਦੇ ਜਿਹੜੇ ਸੀਗੇ ਪਰਿਵਾਰਕ ਮੈਂਬਰ, ਉਹ ਨਹੀਂ ਮੰਨਦੇ ਸੀਗੇ ਪ੍ਰਭੂ ਨੂੰ। ਇਹ ਗੱਲ ਕਹਿੰਦੇ ਸੀਗੇ ਕਿ ਜਿਹੜੇ ਪ੍ਰਭੂ ਯਿਸੂ ਮਸੀਹ ਹੈ, ਉਹ ਗੋਰਿਆਂ ਦੇ ਗੁਰੂ ਆ। ਅਤੇ ਪਰ ਸਿਸਟਰ ਜੀ ਕਹਿੰਦੇ ਕਿ ਮੈਨੂੰ ਪਰਮੇਸ਼ਰ ਨੇ ਚੰਗਿਆਈ ਦਿੱਤੀ ਸੀਗੀ, ਪਰਮੇਸ਼ਰ ਨੇ ਕਹਿੰਦੇ ਮੈਨੂੰ ਬਦਲਿਆ ਸੀ। ਕਹਿੰਦੇ ਕਿ ਪਰਮੇਸ਼ਰ ਨੇ ਮੇਰੀ ਜ਼ਿੰਦਗੀ 'ਚ ਕੰਮ ਕੀਤਾ ਅਤੇ ਮੈਂ ਇਹ ਚੀਜ਼ਾਂ ਨੂੰ ਨਹੀਂ ਮੰਨਦੀ ਸੀ ਕਿ ਉਹ ਗੋਰਿਆਂ ਦੇ ਗੁਰੂ, ਕਿਉਂਕਿ ਪਰਮੇਸ਼ਰ ਸਾਰਿਆਂ ਦੇ ਲਈ ਧਰਤੀ 'ਤੇ ਆਏ, ਸਾਰਿਆਂ ਦੇ ਲਈ ਖੂਨ ਬਹਾਇਆ, ਪਰਮੇਸ਼ਰ ਨੇ ਸਾਰਿਆਂ ਦੇ ਲਈ ਹੀ ਆਪਣੇ ਆਪ ਨੂੰ ਕੁਰਬਾਨ ਕੀਤਾ। ਅਤੇ ਸਿਸਟਰ ਜੀ ਕਹਿੰਦੇ ਕਿ ਮੈਂ ਇਹੀ ਗੱਲ ਆਪਣੇ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਸੀਗੇ ਉਹਨਾਂ ਨੂੰ ਵੀ ਸਮਝਾਉਂਦੀ ਸੀਗੀ, ਪਰ ਉਹ ਸਮਝਣ ਨੂੰ ਤਿਆਰ ਨਹੀਂ ਸਨ। ਉਹ ਕਹਿੰਦੇ ਸੀ ਕਿ ਸਾਡੇ ਦੇਵੀ ਦੇਵਤੇ ਜਿਹੜੇ ਆ ਉਹ ਗੁੱਸੇ ਹੋ ਜਾਣਗੇ, ਸਾਡਾ ਜਿਹੜਾ ਰੱਬ ਜਿਹਨੂੰ ਅਸੀਂ ਮੰਨਦੇ ਉਹੀ ਰੱਬ ਆ, ਹੋਰ ਕੋਈ ਨਹੀਂ ਹੈਗਾ। ਅਤੇ ਸਿਸਟਰ ਜੀ ਕਹਿੰਦੇ ਕਿ ਇਸੇ ਤਰ੍ਹਾਂ ਜੋ ਚੱਲਦਾ ਰਿਹਾ ਵਿਰੋਧਤਾ ਦਾ ਸਿਲਸਿਲਾ, ਕਹਿੰਦੇ ਚੱਲਦਾ ਰਿਹਾ, ਚੱਲਦਾ ਰਿਹਾ। ਉਸ ਤੋਂ ਬਾਅਦ ਕਹਿੰਦੇ ਕਿ ਸਿਸਟਰ ਜੀ ਨੇ ਜੋਬ ਕੀਤੀ। ਜੋਬ ਤੋਂ ਜਦੋਂ ਕਹਿੰਦੇ ਇਹਨਾਂ ਨੂੰ ਪਹਿਲਾ ਫੰਡ ਮਿਲਿਆ, ਉਸ ਫੰਡ ਦੇ ਨਾਲ ਇਹਨਾਂ ਨੇ ਮਸੀਹ ਭਜਨ ਕੱਢਿਆ। ਮਸੀਹ ਭਜਨ ਇਹਨਾਂ ਨੇ ਆਪਣਾ ਰਿਕਾਰਡ ਕਰਵਾਇਆ ਅਤੇ ਉਹ ਜਦੋਂ ਭਜਨ, ਮਸੀਹ ਭਜਨ ਜਦੋਂ ਕਹਿੰਦੇ ਕਿ ਸੋਸ਼ਲ ਮੀਡੀਆ 'ਤੇ ਆਇਆ ਅਤੇ ਬਹੁਤ ਜ਼ਿਆਦਾ ਵਾਇਰਲ ਹੋਇਆ ਅਤੇ ਬਹੁਤ ਜ਼ਿਆਦਾ ਬਲੈਸਡ Song ਸੀਗਾ। ਅਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਉਸ ਭਜਨ ਦੇ ਦੁਆਰਾ ਇੰਨੀ ਆਸ਼ੀਸ਼ ਦਿੱਤੀ ਕਿ ਸਿਸਟਰ ਜੀ ਕਹਿੰਦੇ ਕਿ ਉਸ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਪਰਮੇਸ਼ਰ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਬਲੈਸ ਕੀਤਾ। ਸਿਸਟਰ ਜੀ ਕਹਿੰਦੇ ਕਿ ਮੈਂ ਕਦੇ ਵੀ ਸੋਚਿਆ ਨਹੀਂ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕਿ ਅੱਗੇ ਮੇਰੀ ਲਾਈਫ ਦੇ ਵਿੱਚ ਪ੍ਰਭੂ ਕੀ ਕਰਨ ਵਾਲੇ ਆ, ਪਰ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਇਸ ਤਰੀਕੇ ਦੇ ਨਾਲ ਬਦਲਿਆ ਕਿ ਸੱਚਮੁੱਚ ਸਿਸਟਰ ਜੀ ਇੱਕ ਆਮ ਜਿਹੀ ਕੁੜੀ ਸੀ। ਸਿਸਟਰ ਜੀ ਨੇ ਇੱਕ ਨੋਰਮਲ ਜਿਹੀ ਜ਼ਿੰਦਗੀ ਜੀ ਸੀਗੀ। ਇੱਕ ਆਮ ਜਿਹੀ ਕੁੜੀ ਨੂੰ ਪਰਮੇਸ਼ਵਰ ਨੇ ਇੱਕ ਆਰਾਧਕ ਬਣਾ ਦਿੱਤਾ, ਉਹ ਵੀ ਵੱਡੇ ਪੱਧਰ 'ਤੇ। ਅੱਜ ਸਾਰੇ ਹੀ ਜਾਣਦੇ ਆ ਸਿਸਟਰ ਰੋਮਿਕਾ ਮਸੀਹ ਜੀ ਨੂੰ, ਔਰ ਸਿਸਟਰ ਰੋਮਿਕਾ ਮਸੀਹ ਜੀ ਦੇ ਜਿੰਨੇ ਵੀ ਭਜਨ ਹੁੰਦੇ ਨੇ, ਸਾਰੇ ਹੀ ਬਲੈਸਡ Song ਹੁੰਦੇ ਨੇ। ਔਰ ਖਾਸ ਤੌਰ 'ਤੇ ਮੇਰੇ ਵੀ ਸਿਸਟਰ ਰੋਮਿਕਾ ਮਸੀਹ ਜੀ ਫੇਵਰਟ ਵਰਸ਼ਿਪਰ ਨੇ। ਸੱਚਮੁੱਚ ਮੈਂ ਇਹਨਾਂ ਦੇ ਪਰਸਨਲੀ ਵੀ ਗੀਤ ਭਜਨ ਜਿਹੜੇ ਹੁੰਦੇ ਆ, ਮੈਂ ਬਹੁਤ ਜ਼ਿਆਦਾ ਸੁਣਦੀ ਹਾਂ ਅਤੇ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ। ਤੋ ਇੱਕ ਸਿੱਖਿਆ ਵੀ ਸਾਨੂੰ ਮਿਲਦੀ ਆ, ਪਰਮੇਸ਼ਵਰ ਸਾਨੂੰ ਇੱਕ ਸਿੱਖਿਆ ਵੀ ਦਿੰਦੇ ਆ। ਜਿਵੇਂ ਆਪਾਂ ਕਹਿੰਦੇ ਹਾਂ ਕਿ ਅਸੀਂ ਲੇਡੀਜ਼ ਹੋ ਕੇ ਪ੍ਰਚਾਰ ਨਹੀਂ ਕਰ ਸਕਦੀਆਂ, ਜਿਵੇਂ ਅਸੀਂ ਕਹਿ ਦਿੰਦੇ ਹਾਂ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਜਿਹੜੀਆਂ ਆ ਉਹ ਪ੍ਰਚਾਰ ਨਹੀਂ ਕਰ ਸਕਦੀਆਂ, ਲੇਡੀਜ਼ ਨੂੰ ਪਰਮੇਸ਼ਵਰ ਨੇ ਬੋਲਣ ਦਾ ਹੱਕ ਨਹੀਂ ਦਿੱਤਾ। ਪਰਮੇਸ਼ਵਰ ਨੇ ਇੱਕ ਲੜਕੀ ਨੂੰ ਨੋਰਮਲ ਜਿਹੀ ਜ਼ਿੰਦਗੀ ਦੇ ਵਿੱਚੋਂ ਚੱਕ ਕੇ ਇੱਕ ਇੰਨੀ ਪ੍ਰਸਿੱਧ ਵਰਸ਼ਿਪਰ ਬਣਾ ਦਿੱਤਾ, ਔਰ ਉਸ ਵਰਸ਼ਿਪ ਦੇ ਨਾਲ ਲੱਖਾਂ ਹੀ ਲੋਕਾਂ ਦੀਆਂ ਰੂਹਾਂ ਬਚਾਈਆਂ ਜਾਂਦੀਆਂ। ਅਤੇ ਕੀ ਪਰਮੇਸ਼ਵਰ ਨੇ ਇੱਕ ਔਰਤ ਨੂੰ ਇਹ ਹੱਕ ਨਹੀਂ ਦਿੱਤਾ ਕਿ ਉਹ ਵੀ ਪਰਮੇਸ਼ਵਰ ਦੇ ਕੰਮਾਂ ਦੇ ਵਿੱਚ ਅੱਗੇ ਵਧੇ? ਪਰਮੇਸ਼ਵਰ ਨੇ ਦੋਨਾਂ ਨੂੰ ਇੱਕੋ ਜਿਹਾ ਹੱਕ ਦਿੱਤਾ, ਔਰ ਪਰਮੇਸ਼ਵਰ ਨੇ ਬਹੁਤ ਸਾਰੀਆਂ ਭੈਣਾਂ ਨੂੰ ਬਹੁਤ ਵੱਡੇ ਪੱਧਰ 'ਤੇ ਇਸਤੇਮਾਲ ਕੀਤਾ ਆ। ਪਰਮੇਸ਼ਵਰ ਬਹੁਤ ਸਾਰੀਆਂ ਭੈਣਾਂ ਦੀ ਜ਼ਿੰਦਗੀ 'ਚੋਂ ਬਹੁਤ ਵੱਡੇ ਵੱਡੇ ਕੰਮ ਲੈ ਰਿਹਾ। ਤੋ ਸੱਚਮੁੱਚ ਇਸੇ ਤਰ੍ਹਾਂ ਸਿਸਟਰ ਰੋਮਿਕਾ ਮਸੀਹ ਜੀ ਕਹਿੰਦੇ ਕਿ ਇਸੇ ਤਰ੍ਹਾਂ ਜਦੋਂ ਸਿਸਟਰ ਜੀ ਬਲੈਸਡ ਹੁੰਦੇ ਗਏ ਪਰਮੇਸ਼ਵਰ ਦੇ ਵੱਲੋਂ, ਜਦੋਂ ਇਹ ਬਲੈਸ ਹੁੰਦੇ ਗਏ, ਉਸ ਤੋਂ ਬਾਅਦ ਇਹਨਾਂ ਦੀ ਫੈਮਿਲੀ ਨੇ ਵੀ ਵਿਸ਼ਵਾਸ ਕੀਤਾ, ਕਿਉਂਕਿ ਉਹਨਾਂ ਦੇ ਵੀ ਹਾਲਾਤ ਬਦਲਣ ਲੱਗੇ। ਭੈਣ ਦੀ ਜਿਹੜੀ ਵਰਸ਼ਿਪ ਜਿਹੜੇ ਕਰਦੇ ਸੀਗੇ, ਜੋ ਭੈਣ ਪ੍ਰਾਰਥਨਾ ਕਰਦੇ ਸੀ, ਵਚਨ ਦੇ ਵਿੱਚ ਵੱਧ ਰਹੇ ਸੀਗੇ, ਜਿੱਦਾਂ ਪਰਮੇਸ਼ਰ ਨੇ ਕਿਹਾ ਆ ਕਿ ਤੂੰ ਬਚ ਔਰ ਤੇਰਾ ਘਰਾਣਾ ਬਚਾਇਆ ਜਾਊਗਾ। ਸੱਚਮੁੱਚ ਸਿਸਟਰ ਜੀ ਪਹਿਲਾਂ ਖੁਦ ਬਚੇ, ਉਸ ਤੋਂ ਬਾਅਦ ਪਰਮੇਸ਼ਰ ਨੇ ਇਹਨਾਂ ਦਾ ਘਰਾਣਾ ਬਚਾਇਆ। ਅਤੇ ਅੱਜ ਸਿਸਟਰ ਜੀ ਦੱਸਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦੀ ਜਿਹੜੀ ਪੂਰੀ ਫੈਮਿਲੀ ਬਪਤਿਸਮਾ ਲੈ ਚੁੱਕੀ ਹੈ ਔਰ ਪੂਰੀ ਦੀ ਪੂਰੀ ਫੈਮਿਲੀ ਮਸੀਹ ਵਿਸ਼ਵਾਸੀ ਹਨ। ਅਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੇ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਕਾਰਜ ਕੀਤਾ, ਔਰ ਪਰਮੇਸ਼ਰ ਨੇ ਇਹਨਾਂ ਨੂੰ ਬਲੈਸਡ ਹਸਬੈਂਡ ਦੇ ਨਾਲ, ਪਰਮੇਸ਼ਰ ਦੇ ਬਲੈਸਡ ਇੱਕ ਪਰਸਨ ਦੇ ਨਾਲ ਮਿਲਾਇਆ, ਔਰ ਇਹਨਾਂ ਨੂੰ ਇੱਕ ਅੱਛੇ ਹਸਬੈਂਡ ਦੇ ਨਾਲ ਬਲੈਸਡ ਕੀਤਾ, ਔਰ ਇਹਨਾਂ ਨੂੰ ਇੱਕ ਵਧੀਆ ਮੈਰਿਡ ਲਾਈਫ ਦੇ ਨਾਲ ਬਲੈਸ ਕੀਤਾ। ਪਰਮੇਸ਼ਰ ਨੇ ਇਹਨਾਂ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਰਮੇਸ਼ਰ ਨੇ ਇਹਨਾਂ ਦੀ ਆਵਾਜ਼ ਨੂੰ ਪਹੁੰਚਾਇਆ। ਤਾਂ ਸੱਚਮੁੱਚ ਅੱਜ ਦੀ ਇਹ ਗਵਾਹੀ ਦੇ ਨਾਲ ਮਤਲਬ ਕਿ ਸਾਰੀ ਹੀ ਜਿੰਨੀਆਂ ਵੀ ਭੈਣਾਂ ਆ ਜੋ ਆਪਣੇ ਆਪ ਨੂੰ ਬਹੁਤ ਜ਼ਿਆਦਾ ਕਮਜ਼ੋਰ ਸਮਝਦੀਆਂ ਆ, ਬਹੁਤ ਜ਼ਿਆਦਾ ਵੀਕ ਸਮਝਦੀਆਂ ਆ ਕਿ ਅਸੀਂ ਕੁਛ ਵੀ ਨਹੀਂ ਕਰ ਸਕਦੀਆਂ, ਬਸ ਅਸੀਂ ਘਰ ਦਾ ਰੋਟੀ ਪਾਣੀ ਜਾਂ ਫਿਰ ਬੱਚੇ ਸੰਭਾਲ ਲਏ, ਜਾਂ ਫਿਰ ਸਾਰੇ ਦਿਨ ਆਪਣਾ ਘਰ ਦਾ ਕੰਮ ਕਰ ਲਿਆ, ਸੌਂ ਲਿਆ, ਖਾਣਾ ਬਣਾ ਲਿਆ, ਫਿਰ ਉੱਠ ਕੇ ਬੱਚੇ ਸੰਭਾਲ ਲਏ। ਮਤਲਬ ਕਿ ਇੱਥੋਂ ਤੱਕ ਹੀ ਬਹੁਤ ਸਾਰੀਆਂ ਭੈਣਾਂ ਨੇ ਆਪਣੀ ਜ਼ਿੰਦਗੀ ਨੂੰ ਸੀਮਤ ਰੱਖਿਆ ਆ। ਪਰ ਪਰਮੇਸ਼ਵਰ ਸਾਨੂੰ ਇਸ ਭੈਣ ਦੇ ਜ਼ਰੀਏ ਇੱਕ ਮੈਸੇਜ ਦਿੰਦੇ ਨੇ। ਪਰਮੇਸ਼ਵਰ ਸਾਨੂੰ ਇਸ ਭੈਣ ਦੇ ਜ਼ਰੀਏ ਇੱਕ ਮੈਸੇਜ ਇਹ ਦਿੰਦੇ ਨੇ ਕਿ ਜੋ ਸਾਡੇ ਅੰਦਰ ਪਰਮੇਸ਼ਵਰ ਬੈਠਾ ਨਾ, ਜੋ ਸਾਡੇ ਅੰਦਰ ਪਰਮੇਸ਼ਵਰ ਦਾ ਆਤਮਾ ਆ ਨਾ, ਉਹ ਸਾਡੇ ਵੱਲੋਂ, ਸਾਡੇ ਕੋਲੋਂ ਕੁਛ ਵੀ ਕੰਮ ਕਰਾ ਸਕਦਾ। ਮਤਲਬ ਕਿ ਕੋਈ ਵੀ ਕੰਮ ਪਰਮੇਸ਼ਵਰ ਦੇ ਲਈ ਅਸੰਭਵ ਨਹੀਂ ਆ। ਜੇ ਅਸੀਂ ਚਾਹੁੰਦੇ ਹਾਂ ਨਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਤਮਿਕ ਤੌਰ 'ਤੇ ਅੱਗੇ ਵਧੀਏ ਔਰ ਅਸੀਂ ਆਪਣੇ ਦੁਨਿਆਵੀ ਤੌਰ 'ਤੇ ਵੀ ਅੱਗੇ ਵਧੀਏ, ਕਹਿ ਲਓ ਕਿ ਬਹੁਤ ਸਾਰੀਆਂ ਭੈਣਾਂ ਦੇ ਬਹੁਤ ਸਾਰੀਆਂ ਖੁਆਇਸ਼ਾਂ ਸੀਗੀਆਂ। ਜਦੋਂ ਮਤਲਬ ਕਿ ਸਭ ਤੋਂ ਪਹਿਲਾਂ ਜਿੱਦਾਂ ਮੈਂ ਆਪਣੀ ਹੀ ਗੱਲ ਕਰਦੀ ਹਾਂ, ਮੇਰੀ ਬਹੁਤ ਜ਼ਿਆਦਾ ਖੁਆਇਸ਼ ਸੀ ਕਿ ਮੇਰਾ ਦੁਨੀਆ ਦੇ ਵਿੱਚ ਨਾਮ ਹੋਵੇ, ਕਿ ਮੈਂ ਆਪਣਾ ਇੱਕ ਅਲੱਗ ਜਿਹੜਾ ਨਾਮ ਬਣਾਵਾਂ, ਮੈਂ ਆਪਣਾ ਇੱਕ ਅਲੱਗ ਜਿਹੜਾ ਆ ਮੇਰੀ ਪਹਿਚਾਣ ਹੋਣੀ ਚਾਹੀਦੀ ਆ। ਅਤੇ ਉਹ ਜਿਹੜੇ ਸੁਪਨੇ ਸੀਗੇ, ਕਿਤੇ ਨਾ ਕਿਤੇ ਗਰੀਬੀ ਦੇ ਕਰਕੇ, ਕਿਤੇ ਨਾ ਕਿਤੇ ਸਪੋਰਟ ਨਾ ਹੋਣ ਦੇ ਕਰਕੇ, ਜਾਂ ਫਿਰ ਕਹਿ ਲਓ ਕਿ ਖੁਦ ਦੀ ਅਸੀਂ ਹਿੰਮਤ ਹਾਰ ਜਾਂਦੇ ਹਾਂ ਨਾ, ਜਦੋਂ ਸਾਡੇ ਨਾਲ ਕੋਈ ਖੜ੍ਹਦਾ ਨਹੀਂ ਆ ਅਤੇ ਅਸੀਂ ਖੁਦ ਵੀ ਹਿੰਮਤ ਹਾਰ ਜਾਂਦੇ ਹਾਂ। ਅਤੇ ਉਸ ਸਮੇਂ 'ਤੇ ਮਤਲਬ ਮੈਂ ਆਪਣੇ ਉਹ ਚਾਅ ਜਿਹੜੇ ਸੀਗੇ, ਜੋ ਮੇਰੇ ਸ਼ੌਂਕ ਸੀਗੇ, ਜੋ ਮੇਰੀ ਇੱਕ ਦਿਲੀ ਇੱਛਾ ਸੀਗੀ, ਉਸ ਨੂੰ ਮੈਂ ਪੂਰਾ ਨਹੀਂ ਕਰ ਪਾਈ। ਪਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਚਾਹੇ ਮੈਨੂੰ ਅੱਜ ਕੋਈ ਵੀ ਨਹੀਂ ਜਾਣਦਾ, ਚਾਹੇ ਮੈਨੂੰ ਕੋਈ ਵੀ ਅੱਜ ਮਤਲਬ ਕਿ ਜਾਣਦਾ ਨਹੀਂ ਆ ਕਿ ਮੈਂ ਕੌਣ ਆ, ਕੀ ਆ, ਪਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਵਰ ਨੇ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਪਰਮੇਸ਼ਵਰ ਦਾ ਜਿਹੜਾ ਕਲਾਮ ਆ, ਪਰਮੇਸ਼ਵਰ ਦੇ ਮੂੰਹੋਂ ਨਿਕਲੇ ਹੋਏ ਖਾਸ ਬੋਲ, ਮੈਂ ਉਹਨਾਂ ਨੂੰ ਪ੍ਰੀਚ ਕਰ ਸਕਦੀ ਹਾਂ। ਪਰਮੇਸ਼ਵਰ ਨੇ ਮੈਨੂੰ ਇਹ ਤਾਕਤ ਦਿੱਤੀ ਆ, ਪਰਮੇਸ਼ਵਰ ਨੇ ਮੈਨੂੰ ਬਲ ਦਿੱਤਾ। ਅਤੇ ਮੇਰਾ ਵਿਸ਼ਵਾਸ ਇਹ ਵੀ ਆ ਕਿ ਮੈਂ ਇੱਥੇ ਤੱਕ ਨਹੀਂ ਰਵਾਂਗੀ, ਪਰ ਮੈਂ ਪਰਮੇਸ਼ਵਰ ਦੇ ਵਿੱਚ ਹੋਰ ਵੀ ਸੇਵਕਾਈ ਦੇ ਵਿੱਚ ਅੱਗੇ ਵਧਾਂਗੀ। ਪਰਮੇਸ਼ਵਰ ਮੈਨੂੰ ਵਧਾਉਣਗੇ, ਕਿਉਂਕਿ ਜਿਹਨੂੰ ਪਰਮੇਸ਼ਵਰ ਨੇ ਇੱਕ ਵਾਰੀ ਚੁਣ ਲਿਆ, ਜਿਹਦਾ ਪਰਮੇਸ਼ਵਰ ਨੇ ਹੱਥ ਫੜ ਲਿਆ, ਚਾਹੇ ਉਹ ਛੋਟੇ ਲੈਵਲ 'ਤੇ ਆ, ਪਰਮੇਸ਼ਵਰ ਨੂੰ ਕਦੇ ਨਹੀਂ ਛੱਡਦੇ। ਪਰਮੇਸ਼ਵਰ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦੇ ਆ। ਸਿਰਫ ਗੱਲ ਤੁਹਾਡੇ ਵਿਸ਼ਵਾਸ ਦੀ ਆ। ਅਗਰ ਤੁਹਾਡਾ ਆਪਣੇ ਆਪ 'ਤੇ ਔਰ ਪਰਮੇਸ਼ਰ 'ਤੇ ਤੁਹਾਡਾ ਵਿਸ਼ਵਾਸ ਹੈ ਨਾ, ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ। ਬਹੁਤ ਸਾਰੀਆਂ ਭੈਣਾਂ ਆ ਜੋ ਬਹੁਤ ਸਾਰੇ ਆਪਣੇ ਕੰਮਾਂ ਨੂੰ ਕਰਨਾ ਚਾਹੁੰਦੀਆਂ ਆ, ਬਹੁਤ ਸਾਰੇ ਉਹਨਾਂ ਦੇ ਸੁਪਨੇ ਆ ਜੋ ਪੂਰੇ ਨਹੀਂ ਕਰ ਪਾਈਆਂ, ਅਤੇ ਉਹ ਕਰ ਸਕਦੀਆਂ ਨੇ। ਪਰਮੇਸ਼ਰ ਦਾ ਸਾਥ ਮੰਗੋ, ਪਰਮੇਸ਼ਰ ਦੀ ਹਜ਼ੂਰੀ ਮੰਗੋ, ਪਰਮੇਸ਼ਰ ਨੂੰ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦਾ welcome ਕਰੋ। ਜ਼ਰੂਰ ਉਹ ਪਰਮੇਸ਼ਰ ਦਿਨ ਤੁਹਾਡੇ 'ਤੇ ਲੈ ਕੇ ਆਉਣਗੇ। ਤੁਸੀਂ ਬਹੁਤ ਕੁਛ ਕਰ ਸਕਦੇ ਹੋ। ਤੁਸੀਂ ਆਪਣੇ ਹਸਬੈਂਡ ਦੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲ ਸਕਦੇ ਹੋ।
ਆਪਣੇ ਹਸਬੈਂਡ ਦੇ, ਆਪਣੀ ਫੈਮਿਲੀ ਦੇ ਤੁਸੀਂ ਹਰ ਇੱਕ ਦੁੱਖ ਸੁੱਖ ਦੇ ਵਿੱਚ ਬਰਾਬਰ ਦੇ ਮਤਲਬ ਕਿ ਤੁਸੀਂ ਹਿੱਸੇਦਾਰ ਬਣੋ, ਫਾਈਨੈਂਸ਼ੀਅਲ ਤੌਰ 'ਤੇ ਵੀ, ਆਤਮਿਕ ਤੌਰ 'ਤੇ ਵੀ, ਕਿ ਤੁਹਾਨੂੰ ਮਤਲਬ ਕਿ ਇਹ ਨਾ ਹੋਵੇ ਕਿ ਮੈਂ ਕੁਛ ਨਹੀਂ ਕਰ ਸਕਦੀ ਆਪਣੀ ਫੈਮਿਲੀ ਦੇ ਲਈ ਆਤਮਿਕ ਤੌਰ 'ਤੇ ਅਤੇ ਆਪਣੇ ਫਾਈਨੈਂਸ਼ੀਅਲ ਤੌਰ 'ਤੇ ਮੈਂ ਕੁਛ ਨਹੀਂ ਕਰ ਸਕਦੀ। ਬਹੁਤ ਕੁਛ ਤੁਸੀਂ ਕਰ ਸਕਦੇ ਆ। ਪਰਮੇਸ਼ਵਰ ਨੇ ਅੱਜ ਦੇ ਇਸ ਗਵਾਹੀ ਦੇ ਦੁਆਰਾ ਸਾਨੂੰ ਹਿੰਮਤ ਦਿੱਤੀ ਹੈ ਔਰ ਸਾਰੇ ਭੈਣਾਂ ਦੇ ਲਈ ਸਿਸਟਰ ਰੋਮਿਕਾ ਮਸੀਹ ਇੱਕ ਪ੍ਰੇਰਨਾ ਦਾ ਜਿਹੜਾ ਆ ਸਰੋਤ ਪਰਮੇਸ਼ਵਰ ਨੇ ਬਣਾਇਆ। ਪ੍ਰੇਰਨਾ ਇੱਕ ਸਾਨੂੰ ਮਿਲੀ ਹੈ ਅੱਜ ਦੀ ਗਵਾਹੀ ਤੋਂ। ਤੋਂ ਅੱਜ ਦੀ ਗਵਾਹੀ ਦੇ ਲਈ ਅਸੀਂ ਪਰਮੇਸ਼ਵਰ ਜੀ ਦਾ ਧੰਨਵਾਦ ਕਰਾਂਗੇ ਔਰ ਧੰਨਵਾਦ ਪਰਮੇਸ਼ਵਰ ਜੀ ਦਾ ਕਿ ਪਰਮੇਸ਼ਵਰ ਨੇ ਸਾਨੂੰ ਇਸ ਭੈਣ ਦੀ ਗਵਾਹੀ ਦਿੱਤੀ। ਤੋ ਸੱਚਮੁੱਚ ਪਰਮੇਸ਼ਵਰ ਨੇ ਇਸ ਭੈਣ ਨੂੰ ਇੱਕ ਪ੍ਰਸਿੱਧ ਆਰਾਧਕ ਬਣਾਇਆ, ਵਰਸ਼ਿਪਰ ਬਣਾਇਆ ਔਰ ਇਹਨਾਂ ਦੀ ਵਰਸ਼ਿਪ ਦੇ ਦੁਆਰਾ ਜੋ ਪਰਮੇਸ਼ਵਰ ਇਹਨਾਂ ਦੇ ਮੂੰਹ ਦੇ ਅੰਦਰ ਬੋਲ ਪਾਉਂਦੇ ਆ, ਉਹ ਪਵਿੱਤਰ ਆਤਮਾ ਦੇ ਦੁਆਰਾ ਬਹੁਤ ਸਾਰੇ ਲੋਕਾਂ ਦੀਆਂ ਰੂਹਾਂ ਨੂੰ ਬਚਾ ਰਿਹਾ। ਅਸੀਂ ਪ੍ਰਾਰਥਨਾ ਕਰਦੇ ਕਿ ਪਰਮੇਸ਼ਵਰ ਇਸੇ ਤਰ੍ਹਾਂ ਹੀ ਇਸ ਭੈਣ ਨੂੰ ਹੋਰ ਵੀ ਬਲੈਸ ਕਰਨ, ਪਰਮੇਸ਼ਵਰ ਇਹਨਾਂ ਨੂੰ ਹੋਰ ਵੀ ਬੁਲੰਦੀਆਂ ਤੱਕ ਲੈ ਕੇ ਜਾਣ ਅਤੇ ਸੱਚਮੁੱਚ ਪਰਮੇਸ਼ਵਰ ਆਪਣੇ ਕੰਮਾਂ ਨੂੰ ਇਹਨਾਂ 'ਤੇ ਪ੍ਰਗਟ ਕਰਨ। ਪਰਮੇਸ਼ਵਰ ਇਹਨਾਂ ਦੇ ਦੁਆਰਾ ਬਹੁਤ ਸਾਰੀਆਂ ਹੋਰ ਵੀ ਰੂਹਾਂ ਨੂੰ ਬਚਾਉਣ। ਜਿੱਥੇ ਜਿੱਥੇ ਪਰਮੇਸ਼ਵਰ ਦਾ ਵਚਨ ਨਹੀਂ ਪਹੁੰਚਿਆ, ਉੱਥੇ ਉੱਥੇ ਤੁਹਾਡੀ ਬੇਟੀ ਦੇ ਜੋ ਗੀਤ, ਭਜਨ, ਜ਼ਬੂਰ ਆ ਪਹੁੰਚਣ। ਤੋ ਸਾਰੇ ਭੈਣਾਂ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦੀ ਇਸ ਗਵਾਹੀ ਨੂੰ ਸੁਣਿਆ ਔਰ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਵੀ ਆਸ਼ੀਸ਼ ਬਰਕਤ ਦੇਣ, ਹਿੰਮਤ ਦੇਣ, ਤਾਕਤ ਦੇਣ, ਤਾਂ ਕਿ ਤੁਸੀਂ ਵੀ ਆਪਣੇ ਪਰਮੇਸ਼ਵਰ ਦੀ ਜਿਹੜੀ ਆ ਬੁਲਾਹਟ ਆ, ਜੋ ਤੁਹਾਡੇ ਲਈ ਪਰਮੇਸ਼ਵਰ ਦੀ ਬੁਲਾਹਟ ਹੈ, ਉਸ ਨੂੰ ਤੁਸੀਂ ਸੁਣ ਸਕੋ, ਉਸ ਦੀ ਆਵਾਜ਼ ਨੂੰ ਤੁਸੀਂ ਸੁਣ ਸਕੋ, ਸਮਝ ਸਕੋ। ਤੋ ਆਪਾਂ ਸਾਰੇ ਭੈਣ ਭਰਾ ਕੱਲ੍ਹ ਫਿਰ ਮਿਲਾਂਗੇ ਇਸੇ ਤਰ੍ਹਾਂ ਹੀ ਇੱਕ ਹੋਰ ਗਵਾਹੀ ਨੂੰ ਲੈ ਕੇ, ਜੋ ਸਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਕਾਰਜ ਕਰਨ ਦੇ ਵਿੱਚ ਸਾਮਰਥੀ ਹੋਵੇਗੀ। ਤੋ ਸਾਰੇ ਭੈਣ ਭਰਾਵਾਂ ਨੂੰ ਜਦ ਤੱਕ ਦੇ ਲਈ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਸੰਭਾਲ ਕੇ ਰੱਖਣ।